ਦੇ ਮੇਲੇ ਤੇ, ਚਾਹੇ ਜੋ ਹੈ ਇਕੱਤੀ ਜਨਵਰੀ ਨੂੰ ਕਮਾਲਪੁਰੇ 'ਚ ਜੋ ਹੋਇਆ ਮੇਰੇ ਵੀਰੋ, ਉਸੇ ਤਰ੍ਹਾਂ ਹੀ ਜੋ ਹੈ ਰਿਕਾਰਡ ਟੁੱਟਣਗੇ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਦਰਸ਼ਕ ਨਾ ਜੋ ਹੈ ਬਹੁਤ ਭਰਾ ਕਹਿ ਰਹੇ ਆ, ਬੇਸ਼ੱਕ ਐਮਐਲਕੇ 'ਚ ਵੀ ਨਜ਼ਾਰਾ ਆਉਂਦਾ, ਇਦਾਂ ਨਹੀਂ ਮੈਚ ਫਸਦੇ ਆ, ਪਰ ਓਪਨ ਦਾ ਟੂਰਨਾਮੈਂਟ ਦੱਸੋ ਭਰਾ ਕਹਿੰਦੇ ਜੈਸ ਕੱਪ ਤੇ ਕਮਾਲਪੁਰੇ ਵਾਲਾ ਦੋਨੇ ਹੀ ਮੇਲੇ ਹੋਏ ਆ ਨਾ, ਦੋਨੇ ਮੇਲਾਂ ਤੇ ਮੇਲਿਆਂ ਤੇ ਮੇਰੇ ਵੀਰੋ ਸਵਾਦ ਆਇਆ। ਸੋ ਉਸੇ ਤਰ੍ਹਾਂ ਦੀ ਇੱਕ ਬਹੁਤ ਤਗੜਾ ਟੂਰਨਾਮੈਂਟ ਆ ਰਿਹਾ ਜੈਸ ਕੱਪ ਤੇ। ਮੈਂ ਤੁਹਾਨੂੰ ਦਾਅਵਾ ਕਰਦਾ ਵੀ ਬਹੁਤ ਤਗੜੀਆਂ ਟੀਮਾਂ, ਬਹੁਤ ਤਗੜੇ ਖਿਡਾਰੀ ਜੋ ਹੈ ਓਪਨ ਦੇ ਵਿੱਚ ਖੇਡਣਗੇ। ਜਿੱਦਾਂ ਕਮੇਟੀ ਨਾਲ ਆਪਣੀ ਗੱਲਬਾਤ ਹੋਈ ਹੈ ਨਾ ਬਈ ਸਵਾਦ ਆ ਜਾਊਗਾ। ਤਿੰਨ ਮਾਰਚ ਦਾ ਦਿਨ ਆ, ਵੈਸੇ ਮੈਂ ਦਿਨ ਪਹਿਲਾਂ ਹੀ ਦੱਸ ਦਿੰਨਾ, ਪੂਰੀ ਜਾਣਕਾਰੀ ਦੇਣੀ ਆ ਉਸ ਕੱਪ ਬਾਰੇ। ਓਪਨ ਦਾ ਮੇਲਾ ਗਾ, ਨਿਆਰਾ ਆਊਗਾ ਉਸ ਕਬੱਡੀ ਕੱਪ ਤੇ ਵੀ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਫਰਜ਼ ਆ ਤੁਹਾਡਾ, ਜਰੂਰ ਕਰੋ ਤਾਂ ਕਿ ਜੋ ਹੈ ਨਵੀਆਂ ਵੀਡੀਓ, ਹਰ ਵੀਡੀਓ ਤੁਹਾਡੇ ਤੱਕ ਪਹੁੰਚੇ। ਇਹ ਮੇਲਾ ਮਿੱਤਰੋ ਤਾਜਲਪੁਰ ਪਟਿਆਲੇ ਇਲਾਕੇ 'ਚ ਹੋਣਾਗਾ। ਬਹੁਤ ਤਗੜਾ ਕਬੱਡੀ ਕੱਪ ਆ। ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ ਪਚੱਤਰ ਹਜ਼ਾਰ ਆ। ਤਿੰਨ ਖਿਡਾਰੀ ਬਾਹਰੋਂ ਆ। ਬੈਸਟਾਂ ਨੂੰ ਕੀ ਆ? ਬੈਸਟਾਂ ਨੂੰ ਮਿੱਤਰੋ ਫੋੜ ਛੱਤੀ ਸੌ ਦਿੱਤੇ ਜਾਣੇ ਆ। ਸੋ ਕਾਫੀ ਟਾਈਮ ਹੋ ਗਿਆ ਫੋੜਾਂ ਵਾਲਾ ਵੀ ਨਹੀਂ ਆਇਆ ਮੇਲਾ, ਵੈਸੇ ਲੰਘਿਆ ਹੀ ਹੋਊਗਾ ਜਦੋਂ ਜੋ ਜੇ ਲੇਟ ਦੇਖੋਗੇ ਤਾਂ ਹਜੇ ਆਉਣਾ ਵੀ ਆ, ਫਰਵਰੀ 'ਚ ਵੀ ਹੈਗਾ ਟੂਰਨਾਮੈਂਟ ਬੈਸਟਾਂ ਵਾਲਾ। ਪਰ ਮਿੱਤਰੋ ਇਹ ਜੋ ਹੈ ਮਾਰਚ ਮਹੀਨੇ 'ਚ ਤਿੰਨ ਮਾਰਚ ਦੀ ਤਰੀਕ ਨੂੰ ਨਾ ਸਵਾਦ ਆ ਜਾਣਾ ਤੁਹਾਨੂੰ। ਬੈਸਟਾਂ ਨੂੰ ਫੋਰ ਟਰੈਕਟਰ ਆ। ਇੱਥੇ ਟੀਮਾਂ ਤੁਹਾਨੂੰ ਦੱਸ ਦਿੰਨਾ, ਵੈਸੇ ਚੇਂਜ ਬਹੁਤ ਕੁਝ ਹੋ ਜਾਣਾ, ਹਜੇ ਦਿਨ ਬਹੁਤ ਪਏ ਆ। ਪਰ ਬਰਸਾਲ ਬਰਸਾਲਪੁਰ ਦੀ ਟੀਮ ਆਉਣੀ ਆ ਮਿੱਤਰੋ, ਕੀਤੂ ਬੁੱਢਣਪੁਰ ਖੇਡਣਾ, ਹੋਰ ਵੀ ਜੋ ਹੈ ਬਹੁਤ ਤਗੜੇ ਪਲੇਅਰ ਨਾਲ ਹੋਣਗੇ। ਹਜੇ ਜੋ ਹੈ ਇਦਾਂ ਹੀ ਦੱਸਿਆ ਉਹਨਾਂ ਨੇ। ਜੋ ਹੈ ਹਾਕਮਲ ਦੀ ਟੀਮ ਬਣੂਗੀ, ਇਹ ਚ ਗੁਰਵਿੰਦਰ ਘਾਂਗੇ ਵਾਲਾ, ਬੁਰੀਆ ਸਰਸਰ ਤੇ ਇੱਕ ਹੋਰ ਜੋ ਹੈ ਮੇਰੇ ਵੀਰੋ ਨਾਲ ਰੇਡਰ ਸੋਨੀ ਭਾਦੜੇ ਵਾਲਾ ਹੋ ਸਕਦਾ। ਇਹ ਚ ਵੀ ਟੁੱਟ ਸਕਦੇ ਆ ਜੇ ਪਲੇਅਰ ਚੇਂਜ ਹੋ ਸਕਦੇ ਆ। ਵਧੀਆ ਟੀਮ ਇਹ ਬਣੂਗੀ। ਮਾਣੂ ਕੇ ਗਿੱਲ ਦੀ ਟੀਮ ਖੇਡਣੀ ਆ, ਜੀਵਨ ਨੇ ਵੀ ਖੇਡਣਾ ਇਸ ਕਬੱਡੀ ਕੱਪ ਤੇ, ਸੋ ਜੀਵਨ ਵੀ ਕਮਾਲਾਂ ਕਰੂਗਾ। ਜਲਾਲਪੁਰੀਏ ਪਾਲੇ ਨੂੰ ਮਿੱਤਰੋ ਇੱਥੇ ਹਾਰਲੇ ਡੇਵਿਡਸਨ ਦਿੱਤਾ ਜਾਣਾ, ਹਾਰਲੇ ਨਾਲ ਵੱਡਾ ਸਨਮਾਨ ਹੋਣਾ। ਸੋ ਜੋ ਹੈ ਇਸ ਭਰਾ ਨੂੰ ਵੀ, ਜੋ ਹੈ ਪਾਲੇ ਬਾਈ ਨੂੰ ਵੀ, ਜੋ ਹੈ ਉਸਤਾਦਾਂ ਨੂੰ ਕਹਾਂ ਮੈਂ ਵੀ ਮੁਬਾਰਕਾਂ ਦਿੰਨੇ ਆ, ਹਾਰਲੇ ਮਿਲੂਗਾ। ਸ਼ਕਰਪੁਰ ਵੀ ਜੋ ਹੈ ਇੱਥੇ ਤਗੜੀ ਟੀਮ ਮਿੱਤਰੋ ਬਾਨੀ ਆ। ਮੈਂ ਕਹਿੰਦਾ ਵੀ ਤਾਜਲਪੁਰ ਦਾ ਮੇਲਾ ਨਾ ਯਾਰ ਇਸ ਵਾਰ ਨਜ਼ਾਰੇ ਵਾਲਾ ਹੋਣਾਗਾ। ਉਹੀ ਚੀਜ਼ਾਂ ਦਸੰਬਰ ਮਹੀਨੇ ਵਾਲੇ ਕਮਾਲਪੁਰੇ ਦੇ ਮੇਲੇ ਤੇ, ਚਾਹੇ ਜੋ ਹੈ ਇਕੱਤੀ ਜਨਵਰੀ ਨੂੰ ਕਮਾਲਪੁਰੇ 'ਚ ਜੋ ਹੋਇਆ ਮੇਰੇ ਵੀਰੋ, ਉਸੇ ਤਰ੍ਹਾਂ ਹੀ ਜੋ ਹੈ ਰਿਕਾਰਡ ਟੁੱਟਣਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰਨਾ ਫਰਜ਼ ਆ, ਜਰੂਰ ਕਰਿਓ। ਸਾਰੇ ਭਰਾਵਾਂ ਤਾਈਂ ਜੋ ਹੈ ਵੀਡੀਓ ਸ਼ੇਅਰ ਕਰ ਦਿਓ, ਲਾਈਕ ਵੀ ਜਰੂਰ ਕਰਿਓ। ਸ਼ੀਲੂ ਹੁਣੀ ਵੀ ਖੇਡਣਗੇ, ਜਲਾਲਪੁਰੀਏ ਪਾਲੇ ਨੇ ਸ਼ਕਰਪੁਰ ਵੱਲੋਂ ਖੇਡਣਾ, ਹਜੇ ਤਾਈਂ ਜੋ ਇਦਾਂ ਹੀ ਕਲੀਅਰ ਆ। ਤੇ ਮੇਰੇ ਵੀਰੋ ਬਹੁਤ ਤਗੜੇ ਤਗੜੇ ਮੱਲ ਇਸ ਟੂਰਨਾਮੈਂਟ ਤੇ ਹਿੱਸਾ ਲੈਣਗੇ। ਮੈਂ ਮਿਲਦਾ ਨਵੀਂ ਅਪਡੇਟ ਲੈ ਕੇ ਮਿੱਤਰੋ। ਟੌਪ ਦੀਆਂ ਟੀਮਾਂ ਤਾਜਲਪੁਰ ਦੇ ਮੇਲੇ ਤੇ ਲੱਗੂ ਸਿਰਾ ਓਪਨ ਦੇ ਵਿੱਚ, ਐਨ ਟੌਪ ਦੇ ਮੈਚ।
ਨਵੀਂ ਅਪਡੇਟ ਲੈ ਕੇ ਮਿਲਦੇ ਆ। ਸਾਰੀ ਜੋ ਹੈ ਟੌਪ ਦੇ ਮੱਲ, ਟੌਪ ਦੀ ਕਰੀਮ ਇਸ ਜੋ ਹੈ ਟੀਮਾਂ ਓਪਨ ਦੀਆਂ ਟੀਮਾਂ 'ਚ ਹਿੱਸਾ ਲੈਣਗੇ। ਸ਼ੇਅਰ ਕਰ ਦਿਓ ਗਰੁੱਪਾਂ 'ਚ ਆਪਣੀ ਵੀਡੀਓ, ਇਹ ਟੂਰਨਾਮੈਂਟ ਬਾਰੇ ਪਤਾ ਲੱਗੇ ਦਰਸ਼ਕਾਂ ਨੂੰ ਵੀ ਕਿਹੜਾ ਕੱਪ ਟੌਪ ਦਾ ਹੋਣਾ। ਧੰਨਵਾਦ।